ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਜੀ ਤੁਹਾਡਾ ਸਾਡੇ ਚੈਨਲ punjabi chamatkari totke ਦੇ ਉੱਪਰ। ਦੋਸਤੋ, ਆਪਣੀ ਅੱਜ ਦੀ ਵੀਡੀਓ ਵਿੱਚ ਅਸੀਂ ਤੁਹਾਡੇ ਨਾਲ ਗੱਲ ਕਰਨ ਵਾਲੇ ਹਾਂ ਜੀ ਕਿ ਕੁੰਭ ਰਾਸ਼ੀ ਵਾਲਿਓ, ਮਠਿਆਈ ਵੰਡਣ ਦੇ ਲਈ ਹੋ ਜਾਓ ਤਿਆਰ, ਕਿਉਂਕਿ ਹੁਣ ਮਹਾਬਲੀ, ਮਹਾਸ਼ਕਤੀਸ਼ਾਲੀ, ਸਰਬ ਸੰਕਟ ਮੋਚਨ ਭਗਵਾਨ ਬਜਰੰਗ ਬਲੀ ਜੀ ਦੇ ਅਸ਼ੀਰਵਾਦ ਦੇ ਨਾਲ ਤੁਹਾਨੂੰ ਬਹੁਤ ਹੀ ਵੱਡੀਆਂ ਵੱਡੀਆਂ ਖੁਸ਼ਖਬਰੀਆਂ ਮਿਲਣ ਵਾਲੀਆਂ ਹਨ। ਸੋ ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਕਮੈਂਟ ਬਾਕਸ ਦੇ ਵਿੱਚ ਜੈ ਭਗਵਾਨ ਬਜਰੰਗ ਬਲੀ ਲਿਖ ਕੇ ਹਾਜ਼ਰੀ ਲਗਵਾ ਦਿਓ, ਤਾਂ ਕਿ ਉਹਨਾਂ ਦੀ ਸਦੈਵ ਕਿਰਪਾ ਬਾਰਾਂ ਹੀ ਰਾਸ਼ੀਆਂ ਦੇ ਉੱਪਰ ਬਣ ਜਾਵੇ ਤੇ ਸਾਰੇ ਹੀ ਰਾਸ਼ੀ ਵਾਲੇ ਹੋ ਜਾਣ ਧਨ ਦੇ ਨਾਲ ਮਾਲਾ ਮਾਲ। ਸੋ ਵੀਡੀਓ ਨੂੰ ਸ਼ੁਰੂ ਕਰਦੇ ਹਾਂ। ਦੋਸਤੋ, ਕੁੰਭ ਰਾਸ਼ੀ ਵਾਲਿਓ, ਤੁਹਾਨੂੰ ਹੁਣ ਬਹੁਤ ਹੀ ਵੱਡੀ ਖੁਸ਼ਖਬਰੀ ਮਿਲਣ ਵਾਲੀ ਹੈ। ਤੁਹਾਡੇ ਪਰਿਵਾਰ ਵਿੱਚ ਭਿਅੰਕਰ ਖੁਸ਼ਖਬਰੀ ਤੁਹਾਨੂੰ ਮਿਲੇਗੀ ਇਹਨਾਂ ਦਸ ਦਿਨਾਂ ਦੇ ਅੰਦਰ ਅੰਦਰ। ਸਾਰੇ ਹੀ ਕੰਮ ਛੱਡ ਕੇ ਵੀਡੀਓ ਨੂੰ ਪੂਰਾ ਜ਼ਰੂਰ ਸੁਣੋ। ਤੁਹਾਨੂੰ ਦੱਸ ਦਈਏ ਕਿ ਖੁਸ਼ਖਬਰੀ ਇੰਨੀ ਵੱਡੀ ਹੋਵੇਗੀ ਕਿ ਤੁਹਾਡੇ ਘਰ ਪਰਿਵਾਰ ਵਿੱਚ ਮਠਿਆਈ ਵੰਡਣੀ ਪੈ ਸਕਦੀ ਹੈ। ਸੌ ਕਿਲੋ ਮਠਿਆਈ ਦਾ ਆਰਡਰ ਤੁਸੀਂ ਹੁਣੇ ਹੀ ਦੇ ਦਿਓ, ਕਿਉਂਕਿ ਤੁਹਾਨੂੰ ਮਠਿਆਈ ਵੰਡਣੀ ਬਹੁਤ ਹੀ ਜ਼ਰੂਰੀ ਪੈਣੀ ਹੋ ਸਕਦੀ ਹੈ। ਹੁਣ ਤੁਹਾਡੇ ਨਾਮ ਦੀ ਚਰਚਾ ਹੋਵੇਗੀ, ਤੁਹਾਡਾ ਨਾਮ ਹਰ ਜਗ੍ਹਾ ਤੇ ਗੂੰਜੇਗਾ, ਕਿਉਂਕਿ ਹੁਣ ਤੁਹਾਨੂੰ ਵੱਡੀਆਂ ਵੱਡੀਆਂ ਖੁਸ਼ਖਬਰੀਆਂ ਮਿਲਣਗੀਆਂ ਤੇ ਵੱਡੀਆਂ ਵੱਡੀਆਂ ਸਫਲਤਾਵਾਂ ਮਿਲਣਗੀਆਂ, ਵੱਡੇ ਵੱਡੇ ਧਨ ਲਾਭ ਤੇ ਵੱਡੀਆਂ ਕਾਮਯਾਬੀਆਂ ਦੀ ਪ੍ਰਾਪਤੀ ਹੋ ਜਾਵੇਗੀ ਤੁਹਾਨੂੰ ਇਹਨਾਂ ਦਸ ਦਿਨਾਂ ਦੇ ਅੰਦਰ। ਦੋਸਤੋ, ਤੁਹਾਡੇ ਲਈ ਬਹੁਤ ਹੀ ਮਹਾ ਸੰਜੋਗ ਬਣਦਾ ਹੋਇਆ ਨਜ਼ਰ ਆ ਰਿਹਾ ਹੈ ਕਿ ਕਿਸ ਪ੍ਰਕਾਰ ਭਗਵਾਨ ਬਜਰੰਗ ਬਲੀ ਤੇ ਮਾਤਾ ਲਕਸ਼ਮੀ ਜੀ ਦੀ ਕਿਰਪਾ ਸਦੈਵ ਤੁਹਾਡੇ ਤੇ ਦਸ ਦਿਨਾਂ ਤੱਕ ਬਣੀ ਰਹੇਗੀ। ਵੀਡੀਓ ਵਿੱਚ ਇਸ ਬਾਰੇ ਤੁਹਾਨੂੰ ਪੂਰੀ ਹੀ ਜਾਣਕਾਰੀ ਦੱਸਣ ਵਾਲੇ ਹਾਂ ਜੀ ਕਿ ਇਹਨਾਂ ਦਸ ਦਿਨਾਂ ਦਾ ਸਮਾਂ ਤੁਹਾਡੇ ਲਈ ਹੁਣ ਕਿਵੇਂ ਦਾ ਰਹਿਣ ਵਾਲਾ ਹੈ। ਇਹਨਾਂ ਦਿਨਾਂ ਦੇ ਸਮੇਂ ਦੇ ਵਿੱਚ ਤੁਹਾਡੇ ਲਈ ਕਾਰਜ ਸਿੱਧੀ ਯੋਗ, ਸੁਭਾਗਿਆ ਯੋਗ, ਧਨ ਯੋਗ ਤੇ ਰਾਜ ਯੋਗ, ਅੰਮ੍ਰਿਤ ਸਿੱਧੀ ਯੋਗ, ਸਰਬ ਸਿੱਧੀ ਯੋਗ ਵਰਗੇ ਅਨੇਕਾਂ ਹੀ ਦੁਰਲੱਭ ਸੰਜੋਗ ਬਣਦੇ ਹੋਏ ਨਜ਼ਰ ਆ ਰਹੇ ਹਨ, ਜਿਸ ਨਾਲ ਕਿ ਇਹ ਸਮਾਂ ਤੁਹਾਡੇ ਲਈ ਬੜਾ ਹੀ ਲਾਭਦਾਇਕ ਸਾਬਿਤ ਹੋ ਜਾਵੇਗਾ। ਇਸ ਲਈ ਦੋਸਤੋ, ਵੀਡੀਓ ਦੇ ਅੰਤ ਤੱਕ ਬਣੇ ਰਹਿਣਾ ਤਾਂ ਕਿ ਤੁਹਾਨੂੰ ਪਤਾ ਲੱਗ ਜਾਵੇ ਕਿਹੜੀਆਂ ਵੱਡੀਆਂ ਖੁਸ਼ਖਬਰੀਆਂ ਤੁਹਾਨੂੰ ਮਿਲਣ ਵਾਲੀਆਂ ਹਨ ਤੇ ਕਿਹੜੇ-ਕਿਹੜੇ ਖੇਤਰਾਂ ਵਿੱਚ ਮਿਲਣਗੀਆਂ, ਇਹ ਪੂਰੀ ਹੀ ਜਾਣਕਾਰੀ ਤੁਹਾਨੂੰ ਦੱਸਾਂਗੇ। ਨਾਲ ਹੀ ਇਸ ਵੀਡੀਓ ਦੇ ਵਿੱਚ ਤੁਹਾਨੂੰ ਕੁਝ ਸਾਵਧਾਨੀਆਂ ਦੇ ਬਾਰੇ ਵੀ ਦੱਸਣ ਵਾਲੇ ਹਾਂ ਤੇ ਕੁਝ ਜ਼ਰੂਰੀ ਗੱਲਾਂ ਦੇ ਬਾਰੇ ਵੀ, ਜੋ ਕਿ ਤੁਹਾਡੇ ਲਈ ਬਹੁਤ ਹੀ ਕਾਰਗਰ ਸਾਬਿਤ ਹੋ ਜਾਣਗੀਆਂ, ਫਾਇਦੇਮੰਦ ਸਾਬਿਤ ਹੋ ਜਾਣਗੀਆਂ, ਜਿਸ ਨਾਲ ਇਸ ਸਮੇਂ ਤੁਹਾਨੂੰ ਹੁਣ ਪੂਰਾ ਹੀ ਲਾਭ ਹੋ ਜਾਵੇਗਾ। ਯਕੀਨ ਕਰਕੇ ਮੰਨੋ ਕਿ ਇਹ ਵੀਡੀਓ ਤੁਹਾਡੇ ਲਈ ਬੜੀ ਖਾਸ ਹੈ। ਇਹਨਾਂ ਦਸ ਦਿਨਾਂ ਦਾ ਸਮਾਂ ਵਾਕਿਆ ਹੀ ਤੁਹਾਡੇ ਲਈ ਭਾਗਸ਼ਾਲੀ ਸਮਾਂ ਹੋ ਜਾਵੇਗਾ। ਕਿਸੇ ਈਸ਼ਵਰ ਦੀ ਸ਼ਕਤੀ ਤੇ ਆਸ਼ੀਰਵਾਦ ਤੁਹਾਨੂੰ ਮਿਲਣ ਵਾਲਾ ਹੈ। ਤੁਹਾਡੇ ਉੱਪਰ ਈਸ਼ਵਰ ਦੀ ਸ਼ਕਤੀ ਦਾ ਆਸ਼ੀਰਵਾਦ ਹੋਣ ਕਰਕੇ ਤੁਹਾਨੂੰ ਖੁਦ ਮਹਿਸੂਸ ਹੋਵੇਗਾ ਕਿ ਸਮਾਂ ਤੁਹਾਡੇ ਲਈ ਕਿੰਨਾ ਚੰਗਾ ਹੈ। ਇਸ ਲਈ ਤੁਸੀਂ ਇਸ ਵੀਡੀਓ ਦੇ ਅੰਤ ਤੱਕ ਬਣੇ ਰਹੋ। ਤੇ ਨਾਲ ਹੀ ਨਾਲ ਤੁਹਾਨੂੰ ਦੱਸ ਦਈਏ ਕਿ ਭਗਵਾਨ ਬਜਰੰਗ ਬਲੀ ਜੀ ਤੁਹਾਡੇ ਤੇ ਬਹੁਤ ਹੀ ਪ੍ਰਸੰਨ ਹੋ ਚੁੱਕੇ ਹਨ।
ਉਹਨਾਂ ਦਾ ਆਸ਼ੀਰਵਾਦ ਤੁਹਾਨੂੰ ਪ੍ਰਾਪਤ ਹੋ ਚੁੱਕਾ ਹੈ, ਉਹਨਾਂ ਦੀ ਕਿਰਪਾ ਤੁਹਾਡੇ ਪਰਿਵਾਰ ਨੂੰ ਮਿਲ ਚੁੱਕੀ ਹੈ। ਇਸ ਲਈ ਸਮਾਂ ਨਾ ਗਵਾਉਂਦੇ ਹੋਏ ਤੁਹਾਨੂੰ ਦੱਸ ਦਈਏ ਕਿ ਮਹਾਸ਼ਕਤੀਸ਼ਾਲੀ ਸੰਕਟ ਮੋਚਨ ਭਗਵਾਨ ਬਜਰੰਗ ਬਲੀ ਜੀ ਦੇ ਆਸ਼ੀਰਵਾਦ ਨਾਲ ਤੁਹਾਡੀ ਰਾਸ਼ੀ ਦੇ ਲਈ ਇਹਨਾਂ ਦਸ ਦਿਨਾਂ ਦਾ ਸਮਾਂ ਮਹੱਤਵਪੂਰਨ ਸਾਬਿਤ ਹੋ ਜਾਵੇਗਾ। ਸਮਾਂ ਤੁਹਾਡੇ ਪੱਖ ਵਿੱਚ ਹੈ। ਇਹ ਜਿਹੜਾ ਸਮਾਂ ਹੈ, ਇਸੇ ਤਰ੍ਹਾਂ ਹੀ ਤੁਸੀਂ ਮਹਿਸੂਸ ਕਰੋਗੇ ਜਿਵੇਂ ਕੋਈ ਈਸ਼ਵਰੀ ਸ਼ਕਤੀ ਤੁਹਾਨੂੰ ਆਸ਼ੀਰਵਾਦ ਦੇ ਰਹੀ ਹੈ। ਇਸ ਸਮੇਂ ਜੇਕਰ ਤੁਹਾਡੇ ਬੱਚੇ ਦਾ ਰਿਸ਼ਤਾ ਕਾਫੀ ਸਮੇਂ ਤੋਂ ਲਟਕਿਆ ਹੋਇਆ ਸੀ, ਰਿਸ਼ਤਾ ਹੋ ਜਾਂਦਾ ਸੀ ਪਰ ਫਿਰ ਨਾ ਨੁੱਕਰ ਹੋ ਜਾਂਦੀ ਸੀ, ਇਹ ਰਿਸ਼ਤਾ ਹੁਣ ਤੁਹਾਡਾ ਤੈਅ ਹੋ ਜਾਵੇਗਾ। ਤੁਹਾਡੇ ਘਰ ਵਿੱਚ ਖੁਸ਼ੀਆਂ ਮਨਾਉਣ ਦਾ ਸਮਾਂ ਆ ਜਾਵੇਗਾ। ਤੁਹਾਨੂੰ ਲੱਗੇਗਾ ਤੁਹਾਡੀ ਕੋਈ ਮਦਦ ਕਰ ਰਿਹਾ ਹੈ। ਤੁਸੀਂ ਹੁਣ ਖੁਦ ਵੇਖੋਗੇ ਤੁਹਾਡੇ ਸਾਰੇ ਕੰਮ ਹੀ ਸੁਚਾਰੂ ਰੂਪ ਤੇ ਢੰਗ ਦੇ ਨਾਲ ਵਧੀਆ ਤਰੀਕੇ ਨਾਲ ਸੰਪੂਰਨ ਹੋਣਗੇ। ਇਸ ਸਮੇਂ ਜੇਕਰ ਤੁਸੀਂ ਕੋਈ ਨਵਾਂ ਕਾਰੋਬਾਰ ਸ਼ੁਰੂ ਕਰਨਾ ਚਾਹੁੰਦੇ ਹੋ, ਕੋਈ ਨਵੀਂ ਸ਼ਾਪ ਖੋਲ੍ਹਣਾ ਚਾਹੁੰਦੇ ਹੋ, ਤਾਂ ਉਸ ਵਿੱਚ ਵੀ ਤੁਹਾਨੂੰ ਸਫਲਤਾਵਾਂ ਮਿਲ ਸਕਦੀਆਂ ਹਨ। ਤੁਹਾਨੂੰ ਅਹਿਸਾਸ ਹੋਵੇਗਾ, ਤੁਹਾਨੂੰ ਖੁਦ ਮਨ ਨੂੰ ਸ਼ਾਂਤੀ ਵੀ ਮਿਲ ਜਾਵੇਗੀ। ਇਸ ਸਮੇਂ ਗੁਆਂਢੀਆਂ ਦਾ ਸਾਥ, ਰਿਸ਼ਤੇਦਾਰਾਂ ਦਾ ਸਾਥ, ਘਰ ਸੰਬੰਧੀਆਂ ਦਾ ਸਾਥ, ਤੁਹਾਡੇ ਸੰਬੰਧ ਇਸ ਤਰੀਕੇ ਨਾਲ ਮਧੁਰ ਰਹਿਣਗੇ ਕਿ ਚੰਗੇ ਸੰਬੰਧਾਂ ਵਿੱਚ ਆ ਕੇ ਤੁਹਾਡੇ ਘਰ ਦਾ ਮਾਹੌਲ ਜਿਹੜਾ ਹੈ ਬਹੁਤ ਹੀ ਸੁਧਰ ਜਾਵੇਗਾ। ਕਿਸੇ ਵੀ ਕਾਰਨ ਕਰਕੇ ਜੇਕਰ ਸੰਬੰਧਾਂ ਵਿੱਚ ਖਟਾਸ ਸੀ ਤਾਂ ਇਸ ਸਮੇਂ ਦੂਰ ਹੋ ਜਾਵੇਗੀ, ਮਿਠਾਸ ਆ ਜਾਵੇਗੀ। ਹੁਣ ਤੁਹਾਡੇ ਸੰਬੰਧਾਂ ਵਿੱਚ ਪੂਰਨ ਮਧੁਰਤਾ ਬਣੀ ਰਹੇਗੀ, ਪ੍ਰੇਮ ਵਧੇਗਾ। ਇਹ ਸਮਾਂ ਹਰ ਕੰਮ ਨੂੰ ਵਧੀਆ ਤਰੀਕੇ ਨਾਲ ਪੂਰਾ ਕਰਨ ਲਈ ਤੁਹਾਡੇ ਹੱਕ ਵਿੱਚ ਹੈ। ਮਿੱਤਰਾਂ ਅਤੇ ਸਾਕ ਸੰਬੰਧੀਆਂ ਦਾ ਤੁਹਾਨੂੰ ਇਸ ਸਮੇਂ ਬਹੁਤ ਹੀ ਸਹਿਯੋਗ ਮਿਲਣ ਵਾਲਾ ਹੈ। ਤੁਸੀਂ ਆਪਣੀ ਬੁੱਧੀਮਤਾ ਦਾ ਪੂਰਾ ਲਾਭ ਉਠਾਓਗੇ ਤੇ ਸਮਝ ਲਓ ਹੁਣ ਹੁਸ਼ਿਆਰੀ ਦੇ ਨਾਲ ਤੁਸੀਂ ਹਰ ਕੰਮ ਨੂੰ ਕਰ ਸਕਦੇ ਹੋ ਤੇ ਅੱਗੇ ਵਧਦੇ ਰਹੋਗੇ। ਬੜੇ ਹੀ ਚੰਗੇ ਤਰੀਕੇ ਨਾਲ ਕਿਸੇ ਵੀ ਕੰਮ ਨੂੰ ਨਿਪਟਾ ਸਕਦੇ ਹੋ। ਇਸ ਸਮੇਂ ਮੰਨ ਲਓ ਕਿ ਸੰਤਾਨ ਪੱਖ ਦੀ ਤਰਫ ਤੋਂ ਵੀ ਤੁਹਾਨੂੰ ਕੋਈ ਸੰਤੋਖਜਨਕ ਪਰਿਣਾਮ ਹਾਸਿਲ ਹੋ ਸਕਦੇ ਹਨ ਤੇ ਘਰ ਵਿੱਚ ਉਤਸ਼ਾਹ ਭਰਿਆ ਮਾਹੌਲ ਬਣਿਆ ਰਹੇਗਾ। ਤੁਹਾਨੂੰ ਦੱਸ ਦਈਏ, ਇਹ ਜਿਹੜਾ ਸਮਾਂ ਹੈ ਨਾ, ਇਹ ਸਮਾਂ ਯੋਜਨਾਬੱਧ ਤਰੀਕੇ ਨਾਲ ਪੂਰੀ ਤਰ੍ਹਾਂ ਕੰਮ ਕਰਨ ਦਾ ਤੇ ਨਵੀਆਂ-ਨਵੀਆਂ ਕੰਮ ਦੇ ਵਿੱਚ ਸਫਲਤਾਵਾਂ ਨੂੰ ਹਾਸਿਲ ਕਰਨ ਲਈ ਕੋਸ਼ਿਸ਼ ਕਰਨ ਦਾ ਹੈ। ਤੁਹਾਡੇ ਸੁਭਾਅ ਵਿੱਚ ਕੋਮਲਤਾ ਤੇ ਸਹਿਜ ਆਵੇਗਾ। ਤੁਹਾਡੀ ਤਾਰੀਫ ਸਮਝ ਲਓ ਕਿ ਹੁਣ ਹਰ ਪਾਸੇ ਹੋਵੇਗੀ। ਤੁਹਾਡੀ ਤਾਰੀਫ ਹੁਣ ਆਕਰਸ਼ਿਤ ਲੋਕ ਹੋਣਗੇ। ਤੁਹਾਡੀ ਸਲਾਹ ਲੈ ਕੇ ਹਰ ਕੋਈ ਤੁਹਾਡਾ ਮਾਨ ਸਨਮਾਨ ਕਰਦਾ ਹੋਇਆ ਨਜ਼ਰ ਆਵੇਗਾ। ਸਮਝ ਲਓ ਕਿ ਸਮਾਂ ਤੁਹਾਡੇ ਲਈ ਹੀ ਬਣਿਆ ਹੋਇਆ ਹੈ। ਪੈਸੇ ਦੇ ਨਿਵੇਸ਼ ਕਰਨਾ ਚਾਹੁੰਦੇ ਹੋ ਤਾਂ ਇਸ ਸਮੇਂ ਨਿਵੇਸ਼ ਵੀ ਕਰ ਸਕਦੇ ਹੋ। ਭਵਿੱਖ ਵਿੱਚ ਜਲਦ ਹੀ ਤੁਹਾਨੂੰ ਇਸ ਸਮੇਂ ਦਾ ਧਨ ਨਿਵੇਸ਼ ਦਾ ਚੰਗਾ ਲਾਭ ਹੋ ਜਾਵੇਗਾ। ਘਰ ਦੇ ਵੱਡੇ ਬਜ਼ੁਰਗਾਂ ਦਾ ਮਾਨ ਸਨਮਾਨ ਕਰੋ, ਕਿਉਂਕਿ ਘਰ ਵਿੱਚ ਵੱਡੇ ਬਜ਼ੁਰਗਾਂ ਦਾ ਸਨੇਹ ਤੇ ਆਸ਼ੀਰਵਾਦ ਤੁਹਾਡੇ ਲਈ ਇਸ ਸਮੇਂ ਭਾਗਸ਼ਾਲੀ ਹੋਵੇਗਾ। ਇਸ ਦੇ ਨਾਲ ਨਾਲ ਤੁਹਾਡਾ ਭਾਗ ਹੁਣ ਉਦੇ ਹੋ ਜਾਵੇਗਾ। ਇੱਕ ਗੱਲ ਦਾ ਖਾਸ ਧਿਆਨ ਰੱਖੋ ਕਿ ਆਪਣੇ ਘਰ ਪਰਿਵਾਰ ਵਾਲਿਆਂ ਦੇ ਨਾਲ, ਆਪਣੇ ਬੱਚਿਆਂ ਦੇ ਨਾਲ ਆਪਣੇ ਵਿਹਾਰ ਨੂੰ ਥੋੜ੍ਹਾ ਜਿਹਾ ਚੰਗਾ ਰੱਖੋ, ਨਹੀਂ ਤਾਂ ਕੀ ਹੋਵੇਗਾ, ਤੁਹਾਡਾ ਗਲਤ ਵਿਹਾਰ ਘਰ ਪਰਿਵਾਰ ਦੇ ਵਾਤਾਵਰਣ ਨੂੰ ਪ੍ਰਭਾਵਿਤ ਕਰ ਸਕਦਾ ਹੈ।
ਕਿਉਂਕਿ ਇਹ ਜੋ ਸਮਾਂ ਹੈ ਬੜਾ ਹੀ ਖੁਸ਼ੀਆਂ ਭਰਿਆ ਸਮਾਂ ਹੈ ਤੁਹਾਡੇ ਲਈ। ਇਸ ਲਈ ਕੋਈ ਵਿਘਨ ਨਾ ਪੈ ਜਾਵੇ, ਇਸ ਲਈ ਤੁਸੀਂ ਆਪਣੇ ਵਿਹਾਰ ਤੇ ਕੰਟਰੋਲ ਰੱਖਣਾ ਹੈ, ਚੰਗਾ ਰੱਖਣਾ ਹੈ। ਇਹ ਤੁਸੀਂ ਖਾਸ ਤੌਰ ਤੇ ਆਪਣੀ ਜ਼ਿੰਦਗੀ ਦੇ ਵਿੱਚ ਸਾਵਧਾਨੀ ਵਰਤਣੀ ਹੈ। ਤੇ ਨਾਲ ਹੀ ਨਾਲ ਤੁਸੀਂ ਆਪਣੇ ਕਾਰਜ ਪ੍ਰਣਾਲੀ ਵਿੱਚ ਕੁਝ ਪਰਿਵਰਤਨ ਸੰਬੰਧਿਤ ਯੋਜਨਾਵਾਂ ਜੋ ਕਰ ਰਹੇ ਹੋ, ਜਿਸ ਨਾਲ ਤੁਸੀਂ ਆਪਣੇ ਕੰਮਾਂ ਵਿੱਚ ਬਹੁਤ ਜ਼ਿਆਦਾ ਮੁਨਾਫਾ ਪ੍ਰਾਪਤ ਕਰ ਸਕਦੇ ਹੋ। ਧਰਮ ਕੰਮਾਂ ਦੇ ਵਿੱਚ ਤੁਸੀਂ ਯੋਗਦਾਨ ਪਾਓਗੇ, ਸਭ ਕੰਮਾਂ ਵਿੱਚ ਤੁਹਾਨੂੰ ਮਾਨਸਿਕ ਸਕੂਨ ਮਿਲ ਜਾਵੇਗਾ। ਤੇ ਦੋਸਤੋ, ਇਸ ਸਮੇਂ ਤੁਸੀਂ ਧਰਮ ਕਰਮ ਦੇ ਕੰਮਾਂ ਦੇ ਮਾਮਲਿਆਂ ਵਿੱਚ ਵੱਧ ਚੜ੍ਹ ਕੇ ਹਿੱਸਾ ਲੈਂਦੇ ਹੋਏ ਨਜ਼ਰ ਆਓਗੇ। ਇਸ ਸਮੇਂ ਤੁਸੀਂ ਦਾਨ ਪੁੰਨ ਵੀ ਕਰਦੇ ਹੋਏ ਨਜ਼ਰ ਆਓਗੇ। ਤੁਸੀਂ ਇਸ ਨੂੰ ਖੁਦ ਹੀ ਆਪਣੀ ਖੁਸ਼ੀ ਵਿੱਚ ਮਹਿਸੂਸ ਕਰੋਗੇ। ਤੁਹਾਨੂੰ ਇਹ ਖੁਸ਼ੀ ਜਿਹੜੀ ਹੈ ਮਨ ਤੋਂ ਮਹਿਸੂਸ ਹੋਵੇਗੀ। ਤੇ ਨਾਲ ਹੀ ਨਾਲ ਤੁਹਾਨੂੰ ਦੱਸ ਦਈਏ, ਇਸ ਸਮੇਂ ਹਰ ਸਮੇਂ ਨੂੰ ਵਿਵਹਾਰਿਕ ਤਰੀਕੇ ਦੇ ਨਾਲ ਵਧੀਆ ਤਰੀਕੇ ਨਾਲ ਪੂਰਨ ਕਰਨ ਦੀ ਕੋਸ਼ਿਸ਼ ਕਰੋਗੇ। ਮਿੱਤਰ ਅਤੇ ਸਾਕ ਸੰਬੰਧੀ ਵੀ ਤੁਹਾਡਾ ਹੁਣ ਸਾਥ ਦਿੰਦੇ ਹੋਏ ਨਜ਼ਰ ਆਉਣਗੇ। ਸਮਝ ਲਓ ਕਿ ਸੰਤਾਨ ਪੱਖ ਦੇ ਤਰਫ ਤੋਂ ਤੁਹਾਨੂੰ ਸੰਤੋਖਜਨਕ ਪਰਿਣਾਮ ਮਿਲਦੇ ਹੋਏ ਨਜ਼ਰ ਆਉਣਗੇ। ਘਰ ਵਿੱਚ ਖੁਸ਼ੀਆਂ ਦਾ ਮਾਹੌਲ ਬਣਿਆ ਹੀ ਰਹੇਗਾ। ਕੋਈ ਵੱਡੀ ਖੁਸ਼ਖਬਰੀ ਤੁਹਾਨੂੰ ਸੰਤਾਨ ਪੱਖ ਤੋਂ ਮਿਲ ਸਕਦੀ ਹੈ। ਕੈਰੀਅਰ ਸੰਬੰਧੀ, ਨੌਕਰੀ ਸੰਬੰਧੀ ਸੰਤਾਨ ਪੱਖ ਦੀ ਤਰਫ ਤੋਂ ਉਤਸ਼ਾਹ ਭਰਿਆ ਮਾਹੌਲ ਤੁਹਾਡੇ ਲਈ ਚੰਗਾ ਸਾਬਿਤ ਹੋ ਸਕਦਾ ਹੈ। ਕੁਝ ਗੱਲਾਂ ਅਤੇ ਕੁਝ ਬਾਤਾਂ ਦਾ ਤੁਸੀਂ ਕਿਸੇ ਨੂੰ ਦੱਸਣੀਆਂ ਨਹੀਂ ਹਨ, ਕਿਉਂਕਿ ਜੇਕਰ ਤੁਸੀਂ ਦੱਸ ਦਿੰਦੇ ਹੋ ਤੁਹਾਡਾ ਭੇਤ ਲੋਕ ਲੈ ਲੈਂਦੇ ਹਨ, ਪਰ ਆਪਣੀ ਗੱਲ ਨਹੀਂ ਦੱਸਦੇ। ਸਭ ਤੋਂ ਪਹਿਲਾਂ ਤਾਂ ਇੱਕ ਗੱਲ ਦਾ ਧਿਆਨ ਰੱਖਣਾ ਹੈ ਕਿ ਕਿਸੇ ਵੀ ਪ੍ਰਕਾਰ ਦਾ ਪੇਪਰ ਵਰਕ ਕਰਦੇ ਸਮੇਂ ਬਹੁਤ ਹੀ ਜ਼ਿਆਦਾ ਸਾਵਧਾਨੀ ਤੁਸੀਂ ਵਰਤਣੀ ਹੈ। ਛੋਟੀ ਜਿਹੀ ਗਲਤੀ ਤੁਹਾਡੀ ਵੱਡੀ ਪਰੇਸ਼ਾਨੀ ਦਾ ਕਾਰਨ ਬਣ ਸਕਦੀ ਹੈ। ਥੋੜ੍ਹਾ ਜਿਹਾ ਸਾਵਧਾਨ ਤੁਹਾਨੂੰ ਰਹਿਣਾ ਪੈ ਸਕਦਾ ਹੈ। ਇਸ ਵੀਡੀਓ ਦੇ ਮਾਧਿਅਮ ਦੇ ਰਾਹੀਂ ਤੁਹਾਨੂੰ ਦੱਸ ਦਈਏ, ਤੁਸੀਂ ਕ੍ਰੋਧ ਤੇ ਜਿੱਦ ਵਿੱਚ ਨਕਾਰਾਤਮਕ ਗੱਲਾਂ ਆਪਣੇ ਆਪ ਤੋਂ ਦੂਰ ਰੱਖੋ। ਇਸ ਦੀ ਵਜ੍ਹਾ ਨਾਲ ਤੁਹਾਡੇ ਬਣਦੇ ਹੋਏ ਕੰਮ ਨਹੀਂ ਤਾਂ ਵਿਗੜ ਸਕਦੇ ਹਨ। ਆਪਣੇ ਗੁੱਸੇ ਤੇ ਖਾਸ ਤੌਰ ਤੇ ਕੰਟਰੋਲ ਰੱਖਣਾ ਹੈ, ਨਕਾਰਾਤਮਕ ਗੱਲਾਂ ਤੋਂ ਦੂਰ ਰਹਿਣਾ ਹੈ। ਗਤੀਵਿਧੀਆਂ ਦੇ ਵਿੱਚ ਤੁਸੀਂ ਬਹੁਤ ਹੀ ਵਾਧਾ ਹੁੰਦਾ ਹੋਇਆ ਵੇਖੋਗੇ। ਤੁਹਾਨੂੰ ਵਿਹਾਰ ਵਿੱਚ ਕ੍ਰੋਧ ਤੇ ਜਿੱਦ ਜਿਵੇਂ ਨਕਾਰਾਤਮਕ ਗੱਲਾਂ ਬਿਲਕੁਲ ਵੀ ਨਹੀਂ ਕਰਨੀਆਂ। ਤੁਹਾਡੇ ਪ੍ਰੇਮ ਸੰਬੰਧਾਂ ਦੀ ਜੇਕਰ ਗੱਲ ਕੀਤੀ ਜਾਵੇ ਲਵ ਲਾਈਫ ਦੀ, ਇਸ ਸਮੇਂ ਕਿਸੇ ਵੀ ਪ੍ਰਕਾਰ ਦੀ ਰਹਿਣ ਵਾਲੀ ਹੈ। ਸਭ ਤੋਂ ਪਹਿਲਾਂ ਤੁਹਾਨੂੰ ਇੱਕ ਗੱਲ ਦਾ ਧਿਆਨ ਰੱਖਣਾ ਹੈ, ਜੀਵਨ ਸਾਥੀ ਦਾ ਥੋੜ੍ਹਾ ਇਸ ਸਮੇਂ ਸਿਹਤ ਖਰਾਬ ਹੋ ਸਕਦੀ ਹੈ, ਇਸ ਲਈ ਉਹਨਾਂ ਦੀ ਸਿਹਤ ਵੱਲ ਜ਼ਿਆਦਾ ਧਿਆਨ ਦਿਓ। ਜੇਕਰ ਪਤੀ ਪਤਨੀ ਵਿੱਚ ਕੋਈ ਅਣਬਣ ਚੱਲ ਰਹੀ ਹੈ, ਕੋਈ ਖਟਾਸ ਵਾਲੀ ਗੱਲ ਚੱਲ ਰਹੀ ਹੈ, ਉਹ ਇਸ ਸਮੇਂ ਦੂਰ ਹੋ ਜਾਵੇਗੀ। ਪਤੀ ਪਤਨੀ ਦੇ ਸੰਬੰਧਾਂ ਵਿੱਚ ਨਜ਼ਦੀਕੀ ਆਵੇਗੀ, ਪ੍ਰੇਮ ਵਧੇਗਾ, ਤੁਹਾਡੇ ਪ੍ਰੇਮ ਸੰਬੰਧ ਮਜ਼ਬੂਤ ਹੋਣਗੇ ਤੇ ਬਹੁਤ ਸਾਰੀ ਮਾਨਸਿਕ ਸ਼ਾਂਤੀ ਤੁਹਾਨੂੰ ਪ੍ਰਾਪਤ ਹੋ ਜਾਵੇਗੀ।
ਜੇਕਰ ਤੁਸੀਂ ਕਿਸੇ ਨੂੰ ਪ੍ਰੇਮ ਕਰਦੇ ਹੋ, ਆਪਣੇ ਪ੍ਰੇਮ ਸੰਬੰਧਾਂ ਨੂੰ ਪਰਿਵਾਰਕ ਮੈਂਬਰਾਂ ਨਾਲ ਸਾਂਝਾ ਕਰੋ। ਸਮਾਂ ਤੁਹਾਡੇ ਪੱਖ ਵਿੱਚ ਹੈ। ਇਹ ਤੁਹਾਡੇ ਘਰ ਪਰਿਵਾਰ ਦੇ ਲੋਕਾਂ ਦਾ ਸਾਥ ਤੁਹਾਨੂੰ ਇਸ ਵੇਲੇ ਮਿਲ ਸਕਦਾ ਹੈ, ਜਿਸ ਦੇ ਨਾਲ ਤੁਹਾਡਾ ਦੋਸਤੀ ਭਰਿਆ ਰਿਸ਼ਤਾ ਵਿਆਹ ਵਿੱਚ ਤਬਦੀਲ ਹੋ ਸਕਦਾ ਹੈ। ਘਰ ਪਰਿਵਾਰ ਵਿੱਚ ਲੋਕਾਂ ਦਾ ਆਗਮਨ ਹੋਵੇਗਾ ਜਾਂ ਫਿਰ ਕੋਈ ਧਾਰਮਿਕ ਸਥਾਨ ਤੇ ਜੇਕਰ ਤੁਸੀਂ ਚੱਲ ਸਕਦੇ ਹੋ। ਇਹ ਸਮਾਂ ਪ੍ਰੇਮ ਸੰਬੰਧਾਂ ਦੇ ਲਿਹਾਜ਼ ਵਿੱਚ ਘਰ ਪਰਿਵਾਰ ਦੇ ਨਾਲ ਬੜਾ ਹੀ ਚੰਗਾ ਸਮਾਂ ਬਤੀਤ ਹੋਵੇਗਾ। ਪਰਿਵਾਰ ਦੇ ਲੋਕਾਂ ਦਾ ਇੱਕ ਦੂਸਰੇ ਦੇ ਪ੍ਰਤੀ ਪ੍ਰੇਮ ਵਧੇਗਾ, ਮਤਲਬ ਕਿ ਪ੍ਰੇਮ ਸੰਬੰਧ ਮਜ਼ਬੂਤ ਹੋਣਗੇ। ਪ੍ਰੇਮ ਸੰਬੰਧ ਤੋਂ ਤੁਹਾਡੇ ਪਰਿਵਾਰ ਵਾਲਿਆਂ ਨੂੰ ਕੋਈ ਵੀ ਗਿਲਾ ਨਹੀਂ ਹੋਵੇਗਾ। ਜਲਦ ਹੀ ਇਸ ਸਮੇਂ ਤੋਂ ਤੁਸੀਂ ਸੰਤਾਨ ਪ੍ਰਾਪਤੀ ਦੇ ਜੇਕਰ ਇੱਛੁਕ ਹੋ ਤੇ ਸੁੱਖ ਨਹੀਂ ਮਿਲਿਆ, ਉਹ ਇਹਨਾਂ ਨੂੰ ਇਸ ਸਮੇਂ ਕੋਈ ਖੁਸ਼ਖਬਰੀ ਮਿਲ ਸਕਦੀ ਹੈ। ਜਲਦ ਹੀ ਪ੍ਰੇਮ ਸੰਬੰਧ ਤੁਹਾਡੇ ਮਜ਼ਬੂਤ ਹੋਣਗੇ। ਘਰ ਪਰਿਵਾਰ ਵਿੱਚ ਵੱਡਾ ਕੋਈ ਖੁਸ਼ੀਆਂ ਦਾ ਮਾਹੌਲ ਬਣਿਆ ਹੀ ਰਹਿਣ ਵਾਲਾ ਹੈ। ਇੱਕ ਗੱਲ ਦਾ ਹੋਰ ਖਾਸ ਧਿਆਨ ਰੱਖਣਾ ਹੋਵੇਗਾ, ਕਾਰਜ ਖੇਤਰ ਜਾਂ ਬਿਜ਼ਨਸ ਵਪਾਰ ਦੇ ਵਿੱਚ ਖਾਸ ਤੌਰ ਤੇ ਤੁਸੀਂ ਜਿਹੜੇ ਸੀਕਰਟ ਹਨ ਹਰ ਕਿਸੇ ਦੇ ਨਾਲ ਸ਼ੇਅਰ ਨਹੀਂ ਕਰਨੇ, ਨਹੀਂ ਤਾਂ ਤੁਹਾਡੇ ਪੇਪਰ ਵਗੈਰਾ ਲੀਕ ਹੋ ਸਕਦੇ ਹਨ। ਆਪਣੇ ਜਿੰਨੇ ਵੀ ਤੁਹਾਡੇ ਜ਼ਰੂਰੀ ਡਾਕੂਮੈਂਟ ਪੇਪਰ ਹਨ ਸੰਭਾਲ ਕੇ ਰੱਖੋ, ਉਸ ਵਿੱਚ ਤੁਹਾਨੂੰ ਸਾਵਧਾਨ ਰਹਿਣ ਦੀ ਜ਼ਰੂਰਤ ਹੈ, ਨਹੀਂ ਤਾਂ ਤੁਹਾਨੂੰ ਕੋਈ ਧੋਖਾ ਦੇ ਸਕਦਾ ਹੈ। ਤੁਹਾਡਾ ਕੋਈ ਜ਼ਰੂਰੀ ਪੇਪਰ ਗੁੰਮ ਹੋ ਸਕਦਾ ਹੈ। ਪਬਲਿਕ ਵਿੱਚ ਆਪਣੇ ਰਿਲੇਸ਼ਨ ਨੂੰ ਮਜ਼ਬੂਤ ਬਣਾਉਣ ਦੇ ਲਈ ਆਪਣੇ ਕੰਮ ਵਿੱਚ ਧਿਆਨ ਦਿਓ, ਆਪਣੇ ਕੰਮ ਦੀ ਕੁਆਲਿਟੀ ਵੱਲ ਧਿਆਨ ਦਿਓ। ਇਹ ਸਮਾਂ ਤੁਹਾਡੇ ਕੰਮਾਂ ਨੂੰ ਲੈ ਕੇ ਬਹੁਤ ਜ਼ਿਆਦਾ ਮਿਹਨਤ ਵਾਲਾ ਸਮਾਂ ਹੈ। ਤੁਹਾਨੂੰ ਆਪਣੇ ਕੰਮ ਵਿੱਚ ਜ਼ਿਆਦਾ ਮਿਹਨਤ ਕਰਨੀ ਹੋਵੇਗੀ, ਜਿਸ ਨਾਲ ਕਿ ਤੁਹਾਨੂੰ ਫਾਇਦਾ ਮਿਲ ਸਕੇ। ਆਪਣੇ ਬਿਜ਼ਨਸ ਵਪਾਰ ਨੂੰ ਅੱਗੇ ਲੈ ਜਾਣ ਦੇ ਲਈ ਤੁਹਾਨੂੰ ਬਹੁਤ ਹੀ ਚੁਕੰਨੇ ਰਹਿਣ ਦੀ ਜ਼ਰੂਰਤ ਹੈ। ਇਸ ਸਮੇਂ ਵੇਖੋਗੇ ਪਿਛਲੇ ਕੁਝ ਸਮੇਂ ਤੋਂ ਜੋ ਵੀ ਤੁਸੀਂ ਮਿਹਨਤ ਕੀਤੀ ਸੀ, ਉਸ ਮਿਹਨਤ ਦਾ ਤੁਹਾਨੂੰ ਇਸ ਸਮੇਂ ਬਹੁਤ ਹੀ ਲਾਭ ਹੋਵੇਗਾ। ਧਨ ਲਾਭ ਦੀ ਪ੍ਰਾਪਤੀ ਚੰਗੀ ਸਥਿਤੀ ਵਿੱਚ ਹੋਵੇਗੀ। Online, social media, digital market ਵਿੱਚ ਜੇਕਰ ਤੁਸੀਂ ਕੰਮ ਕਰਦੇ ਹੋ, ਤੁਹਾਨੂੰ ਹੁਣ ਦੁੱਗਣਾ ਲਾਭ ਹੋਵੇਗਾ, ਕਿਉਂਕਿ ਇਹ ਸਮਾਂ ਆਨਲਾਈਨ ਡਿਜੀਟਲ ਦੇ ਪੱਖ ਵਿੱਚ ਰਹਿਣ ਵਾਲਾ ਹੈ। ਪੈਟਰੋਲ ਪੰਪ ਤੇ ਤੇਲ ਦੇ ਨਾਲ ਜੁੜੇ ਹੋਏ ਵਿਹਾਰ, ਖਾਣ ਪੀਣ ਜਾਂ ਇਸ ਤਰ੍ਹਾਂ ਦੇ ਬਿਜ਼ਨਸ ਵਿੱਚ ਜੇਕਰ ਤੁਸੀਂ ਕੰਮ ਕਰਦੇ ਹੋ, ਚੰਗਾ ਮੁਨਾਫਾ ਮਿਲੇਗਾ। ਜੇਕਰ ਕੋਈ ਨੌਕਰੀ ਪੇਸ਼ੇ ਵਾਲੇ ਲੋਕ ਹਨ ਤਾਂ ਇਸ ਸਮੇਂ ਉਹਨਾਂ ਨੂੰ ਕਾਰਜ ਖੇਤਰ ਵਿੱਚ ਸਾਵਧਾਨ ਰਹਿਣ ਦੀ ਜ਼ਰੂਰਤ ਹੈ, ਕਿਉਂਕਿ ਤੁਹਾਡੇ ਨਾਮ ਤੇ ਟਾਰਗੇਟ ਮਿਲੇਗਾ। ਸਮਾਂ ਪੂਰਨਤਾ ਤੁਹਾਡੇ ਪੱਖ ਵਿੱਚ ਹੈ। ਤੁਹਾਡੇ ਨਾਮ ਦਾ ਹੁਣ ਡੰਕਾ ਵੱਜੇਗਾ। ਕੋਈ ਵੀ ਤੁਹਾਡੇ ਤੋਂ ਜਲ ਸਕਦਾ ਹੈ, ਉਹਨਾਂ ਦੇ ਜਲਣ ਕਾਰਨ ਤੁਹਾਡਾ ਨੁਕਸਾਨ ਹੋ ਸਕਦਾ ਹੈ। ਤੁਸੀਂ ਸਾਵਧਾਨ ਰਹਿਣਾ ਹੋਵੇਗਾ। ਤੁਸੀਂ ਬਸ ਜ਼ਿਆਦਾ ਤੋਂ ਜ਼ਿਆਦਾ ਆਪਣੇ ਕੰਮ ਵੱਲ ਹੀ ਧਿਆਨ ਦੇਣਾ ਹੈ, ਮਿਹਨਤ ਕਰਦੇ ਜਾਣਾ ਹੈ। ਇਸ ਸਮੇਂ ਤੁਹਾਡੀ ਪ੍ਰਸ਼ੰਸਾ ਵੀ ਹੋਵੇਗੀ, ਤੁਹਾਡੇ ਕੰਮ ਦੀ ਤਾਰੀਫ ਵੀ ਹੋਵੇਗੀ। ਤੁਹਾਡੀ ਮਿਹਨਤ ਰੰਗ ਲੈ ਕੇ ਆਵੇਗੀ, ਲਾਭ ਮਿਲੇਗਾ। ਨੌਕਰੀ ਖੇਤਰ ਵਿੱਚ ਪ੍ਰਮੋਸ਼ਨ ਹੋ ਸਕਦੀ ਹੈ। ਬੜਾ ਚੰਗਾ ਸਮਾਂ ਹੈ ਤੇ ਨੌਕਰੀ ਕਰਨ ਵਾਲਿਆਂ ਨੂੰ ਇਸ ਸਮੇਂ ਤਨਖਾਹ ਵਿੱਚ ਵਾਧਾ ਵੀ ਹੋ ਸਕਦਾ ਹੈ।
ਹੁਣ ਗੱਲ ਕਰਦੇ ਹਾਂ ਜੀ ਉਹਨਾਂ ਦੇ ਲਈ ਜਿਹੜੇ ਬੇਰੁਜ਼ਗਾਰ ਹਨ ਤੇ ਕੰਮ ਦੀ ਤਲਾਸ਼ ਵਿੱਚ ਹਨ, ਉਹਨਾਂ ਨੂੰ ਰੁਜ਼ਗਾਰ ਦੀ ਆਫਰ ਮਿਲ ਸਕਦੀ ਹੈ। ਇਸ ਸਮੇਂ ਤੁਹਾਨੂੰ ਦੱਸ ਦਈਏ ਕਿ ਸਮਾਂ ਪੂਰਨਤਾ ਤੁਹਾਡੇ ਪੱਖ ਵਿੱਚ ਹੈ, ਇਸ ਦਾ ਭਰਪੂਰ ਲਾਭ ਉਠਾਓ। ਇਸ ਸਮੇਂ ਨੂੰ ਆਪਣੇ ਹੱਥ ਵਿੱਚੋਂ ਨਾ ਜਾਣ ਦਿਓ। ਸੋ ਵੀਡੀਓ ਦੇ ਅੰਤ ਤੱਕ ਤੁਸੀਂ ਬਣੇ ਰਹੇ, ਤੁਹਾਡਾ ਧੰਨਵਾਦ ਜੀ। ਤੇ ਨਾਲ ਹੀ ਨਾਲ ਤੁਹਾਨੂੰ ਦੱਸ ਦਈਏ ਕਿ ਇਸ ਸਮੇਂ ਨੌਕਰੀ ਪੇਸ਼ਾ ਲੋਕਾਂ ਨੂੰ ਦੁੱਗਣਾ ਲਾਭ ਪ੍ਰਾਪਤ ਹੋ ਜਾਵੇਗਾ। ਇਸ ਸਮੇਂ ਜੇਕਰ ਤੁਸੀਂ ਪੈਸਾ ਕਿਤੇ ਨਿਵੇਸ਼ ਕੀਤਾ ਸੀ, ਚੰਗਾ ਰਿਟਰਨ ਮਿਲ ਜਾਵੇਗਾ, ਪਰੰਤੂ ਧਿਆਨ ਦੇਣਾ ਹੋਵੇਗਾ, ਉਧਾਰ ਦੇਣ ਤੋਂ ਤੁਸੀਂ ਬਚਣਾ ਹੈ, ਨਹੀਂ ਤਾਂ ਤੁਹਾਡਾ ਪੈਸਾ ਕਿਧਰੇ ਫਸ ਸਕਦਾ ਸੀ। ਸੋ ਦੋਸਤੋ, ਇਹ ਸੀ ਜੀ ਕੁੰਭ ਰਾਸ਼ੀ ਵਾਲਿਆਂ ਦੀ ਸਟੀਕ ਭਵਿੱਖਬਾਣੀ। ਧੰਨਵਾਦ।